ਇਹ ਘਰੋਂ ਘਰੀ ਜਾ ਕੇ ਤੇ ਸਾਰਿਆਂ ਦੇ ਚਾਰਾ, ਜਿਨ੍ਹਾਂ ਜਿਨ੍ਹਾਂ ਨੂੰ ਜ਼ਰੂਰਤ ਸੀਗੀ, ਪਸ਼ੂਆਂ ਦੇ ਪੱਠੇ ਜਿਹੜੇ ਸੀਗੇ, ਉਹ ਉਹਨਾਂ ਨੇ ਨਾਲ ਜਾ ਕੇ ਵੰਡਵਾਏ ਨੇ। ਤੇ ਇਹਨਾਂ ਵੀਰਾਂ ਦਾ ਬਹੁਤ ਧੰਨਵਾਦ, ਖਾਸ ਕਰਕੇ ਅਟਾਰੀ ਵਾਲੇ ਵੀਰਾਂ ਦਾ ਤੇ ਇਸ ਵੀਰ ਦਾ, ਜਿਨ੍ਹਾਂ ਨੇ ਇੰਨੀ ਸੇਵਾ ਕੀਤੀ ਆ ਤੇ ਸਾਡੇ ਕੋਲ ਇੱਥੇ ਪਹੁੰਚ ਕੀਤੀ ਆ ਤੇ ਸੰਗਤਾਂ ਦੇ ਨਾਲ ਇਹਨਾਂ ਨੇ ਰਾਬਤਾ ਕਾਇਮ ਕਰਕੇ ਤੇ ਆਪਣੀ ਸ਼ਰਧਾ ਮੁਤਾਬਕ ਤੇ ਇਹਨਾਂ ਨੂੰ ਜਿੱਥੇ ਸੈਟਿਸਫੈਕਸ਼ਨ ਹੋਈ ਹੈਗੀ ਆ, ਉਹਦੇ ਮੁਤਾਬਕ ਇਹਨਾਂ ਨੇ ਚਾਰਾ ਵੰਡਿਆ ਆ। ਬਹੁਤ ਬਹੁਤ ਧੰਨਵਾਦ ਮਿਸਲ ਵੱਲੋਂ ਇਹਨਾਂ ਦਾ ਬਹੁਤ ਜ਼ਿਆਦਾ, ਮਿਸਲ ਸਤਲੁਜ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤੇ ਪਏ ਸੀ ਨੇਪਾਲ ਵਾਲੀ ਸਾਈਡ ਤੋਂ ਵੀ ਚਾਰੇ ਦੀ ਬਹੁਤ ਜ਼ਿਆਦਾ ਕਮੀ ਆ। ਸੋ ਅਸੀਂ ਅੱਜ ਮਤਲਬ ਵੀ ਕੋਈ ਵੀਰ ਅਟਾਰੀ ਵਾਲੀ ਸਾਈਡ ਤੋਂ, ਪਿੰਡ ਡੱਲੇ ਤੋਂ ਲੈ ਕੇ ਆਏ ਨੇ ਸੇਵਾ। ਸੋ ਸਭ ਤੋਂ ਪਹਿਲਾਂ ਅਸੀਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਇੱਥੇ ਪਹੁੰਚੇ ਨੇ ਸੇਵਾ ਲੈ ਕੇ, ਇੰਨੇ ਇੰਨੇ ਪਾਣੀ ਦੇ ਵਿੱਚ ਸੇਵਾ ਕਰਨ ਗਏ ਨੇ, ਜਿੱਥੇ ਕਿ ਜਾਨ ਦਾ ਵੀ ਬਹੁਤ ਜ਼ਿਆਦਾ ਖਤਰਾ ਹੈ। ਸੋ ਇਹਨਾਂ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਜੋ ਏਡੇ ਏਡੇ ਮਹਿੰਗੇ ਸੰਦ ਲੈ ਕੇ ਇੰਨੇ ਇੰਨੇ ਡੂੰਘੇ ਪਾਣੀ 'ਚ ਕਿਸੇ ਦੀ ਸੇਵਾ ਕਰਨ ਲਈ ਲੈਣ ਲਈ ਚੱਲ ਜਾਂਦੇ ਨੇ। ਸੋ ਅੱਗੇ ਕੁਝ ਸ਼ਬਦ ਸਾਡੇ ਭੈਣ ਜੀ ਨੂੰ ਬੋਲਣਗੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਵੀਰ ਮੈਨੂੰ ਕੱਲ੍ਹ ਮਿਲੇ ਸੀ ਜੀ ਤੇ ਉਦੋਂ ਵੀ ਇਹਨਾਂ ਨੂੰ ਮੈਂ ਬੇਨਤੀ ਕੀਤੀ ਸੀ ਵੀ ਇੱਧਰ ਸਾਡੇ ਨੇਪਾਲਾਂ ਵਾਲੀ ਸਾਈਡ ਦੇ ਉੱਤੇ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਆ ਚਾਰੇ ਦੀ। ਤੇ ਇਹ ਫਿਰ ਵੀਰ ਅੱਜ ਟਰਾਲੀਆਂ ਲੈ ਕੇ ਆਏ ਨੇ ਤੇ ਇਹਨਾਂ ਦੇ ਨਾਲ ਭਾਈ ਮਨਜੀਤ ਸਿੰਘ ਜਥੇਬੰਦੀ ਦੇ ਮਿਸਲ।